ਕਹਾਣੀ ਥਕੇਵਾਂ, ਲਿਖਤ-ਗੁਰਬਚਨ ਸਿੰਘ ਭੁੱਲਰ। ਦੋਨਾਲੇ ਮੋਘੇ ਉੱਤੇ ਖੇਤ ਨੂੰ ਪਾਣੀ ਲਾਉਣ ਦੀ ਵਾਰੀ ਅੱਜ ਆਸੋ ਦੀ ਸੀ। ਪਾਣੀ ਦਸ ਵਜੇ ਵੱਢਣਾ ਸੀ। ਸੂਰਜ ਕਾਫ਼ੀ ਉੱਚਾ ਹੋ ਆਇਆ ਸੀ। ਆਸੋ ਨੇ ਗੁਰਦੇਵ ਨੂੰ ਗੁੜ-ਚਾਹ ਬੰਨ੍ਹਣ ਤੇ ਬੋਤਲ ਵਿੱਚ ਦੁੱਧ ਪਾਉਣ ਲਈ ਆਖਿਆ ਅਤੇ ਆਪ ਸੰਦੂਕ ਵਿੱਚੋਂ ਜੇਬੀ ਘੜੀ ਕੱਢ ਕੇ ਮਿਰਾਬ ਨਾਲ ਸਮਾਂ ਮਿਲਾਉਣ ਲਈ ਤੁਰ ਗਈ। ਉਹ ਸਮਝਦੀ ਸੀ, ਗੁਰਦੇਵ ਨਿਆਣੇ ਦਾ ਕੀ ਐ, ਮਿਰਾਬ ਪੰਜ-ਚਾਰ ਮਿੰਟ ਦਾ ਓਹਲਾ ਹੀ ਰੱਖ ਲਵੇ। ਗੁਰਦੇਵ ਹੁਣ ਗੱਭਰੂ ਸੀ। ਦਾੜ੍ਹੀ ਮੁੱਛਾਂ ਦਾ ਸੁਨੇਹਾ ਲੈ ਕੇ ਆਏ ਭੂਰੇ-ਭੂਰੇ ਵਾਲਾਂ ਦੀ ਲੂਈ, ਜੋ ਉਹਦੇ ਬਚਪਨ ਅਤੇ ਜਵਾਨੀ ਵਿਚਕਾਰ ਵੰਡ ਦੀ ਲਕੀਰ ਵਾਂਗ ਸੀ, ਵਧੇਰੇ ਹੀ ਵਧੇਰੇ ਉੱਘੜਦੀ ਆਉਂਦੀ ਸੀ। ਪਰ ਆਸੋ ਲਈ ਅਜੇ ਉਹ ਨਿੱਕੇ ਜਿਹੇ ਬੱਚੇ ਤੋਂ ਨਹੀਂ ਸੀ ਵਧਿਆ। ਘਰ ਦਾ, ਖੇਤ ਦਾ ਕੋਈ ਕੰਮ ਅਜਿਹਾ ਨਹੀਂ ਸੀ ਜਿਹਦੇ ਵਿੱਚ ਆਸੋ ਗੁਰਦੇਵ ਨੂੰ ਇਕੱਲਾ ਛੱਡ ਦਿੰਦੀ ਹੋਵੇ। ਉਹਨੂੰ ਹਮੇਸ਼ਾ ਇਹੋ ਲੱਗਦਾ ਰਹਿੰਦਾ ਕਿ ਗੁਰਦੇਵ ਅਜੇ ਕਿਸੇ ਨਿੱਕੇ-ਮੋਟੇ ਕੰਮ ਨੂੰ ਵੀ ਇਕੱਲਾ ਕਰ ਸਕਣ ਦੇ ਸਮਰੱਥ ਨਹੀਂ ਸੀ। ਅਗਵਾੜ ਦੇ ਮੁੰਡੇ ਕਹਿੰਦੇ, "ਗੁਰਦੇਵਿਆ, ਚਾਚੀ ਪੰਦਰਾਂ ਸਾਲਾਂ ਤੋਂ ਕਾਲੇ ਬਲਦ ਵਾਂਗੂੰ ਮਿੱਟੀ ਨਾਲ ਮਿੱਟੀ ਬਣ ਰਹੀ ਏ, ਹੁਣ ਤੂੰ ਉਹਨੂੰ ਸੌਖੀ ਕਰ ਦੇ।" ਉਹਦੇ ਚਾਚੇ-ਤਾਏ ਆਖਦੇ, "ਮੁੰਡਿਆ, ਤੇਰੀ ਮਾਂ ਨੇ ਤੈਨੂੰ ਬੜੇ ਦੋਜ਼ਖਾਂ ਨਾਲ ਪਾਲਿਆ, ਹੁਣ ਉਹਨੂੰ ਦਮ ਦਵਾ ਦੇ।" ਤੇ ਗੁਰਦੇਵ ਆਪ ਵੀ ਮਾਂ ਦਾ ਬਾਹਾਂ ਚਾੜ੍ਹ ਕੇ ਜ਼ਿੰਦਗੀ ਨਾਲ ਘੋਲ ਕਰਨਾ ਯਾਦ ਕਰਦਾ ਤਾਂ ਉਹਦਾ ਜੀਅ ਚਾਹੁੰਦਾ ਕਿ ਮਾਂ ਹੁਣ ਟਿਕ ਕੇ ਬੈਠ ਜਾਵੇ, ਚਾਰ ਦਿਨ ਸੁੱਖ ਵੀ ਵੇਖ ਲਵੇ। ਪਰ ਉਹ ਮਾਂ ਨੂੰ ਅਜਿਹੀ ਸਲਾਹ ਦਿੰਦਾ ਤਾਂ ਉਹ ਹੱਸ ਪੈਂਦੀ, "ਮੇਰਿਆ ਬੱਚੜਿਆ, ਨਿੱਕਾ ਜਿਹਾ ਫੁੱਲ, ਦੁੱਖ-ਸੁੱਖ ਦੀਆਂ ਧੁੱਪਾਂ ਛਾਵਾਂ ਇਕੱਲਾ ਝੱਲਣ ਜੋਗਾ ਤੂੰ ਕਿੱਥੇ ਹੈਂ? ਮੈਨੂੰ ਥਕੇਵਾਂ ਕਾਹਦਾ? ਤੈਨੂੰ ਵੇਖ ਵੇ ਮੈਂ ਤਾਂ ਹਵਾ ਵਿੱਚ ਉੱਡਦੀ ਫਿਰਦੀ ਆਂ। ਹੋਰ ਵੱਡਾ ਹੋ ਲੈ, ਆਪੇ ਸਾਂਭੀਂ ਸਾਰਾ।" ਕਦੀ-ਕਦੀ ਆਸੋ ਆਪਣੇ ਖੇਤ ਦੁਸਾਂਗੀ ਟਾਹਲੀ ਹੇਠ ਬੈਠੀ ਹੁੰਦੀ ਤਾਂ ਉਦਾਸ ਹੋ ਜਾਂਦੀ। ਜਦੋਂ ਉਹ ਸੁੱਚਾ ਸਿੰਘ ਦੀ ਰੋਟੀ ਲੈ ਕੇ ਆਉਂਦੀ ਹੁੰਦੀ ਸੀ, ਉਹ ਇਸੇ ਟਾਹਲੀ ਹੇਠ ਬੈਠ ਕੇ ਰੋਟੀ ਖਾਇਆ ਕਰਦਾ ਸੀ। ਫੇਰ ਜਦੋਂ ਗੁਰਦੇਵ ਜੰਮਿਆ ਸੀ ਤਾਂ ਉਹ ਖੇਤ ਰੋਟੀ ਦੇਣ ਆਈ ਉਹਨੂੰ ਵੀ ਨਾਲ ਲੈ ਆਉਂਦੀ। ਇਸੇ ਟਾਹਲੀ ਹੇਠ ਬੈਠੇ ਕਿੰਨਾ-ਕਿੰਨਾ ਚਿਰ ਉਹ ਦੋਵੇਂ ਉਹਨੂੰ ਘਾਹ ਉੱਤੇ ਖੇਡਦਿਆਂ ਵੇਖਦੇ ਰਹਿੰਦੇ ਸਨ, ਗਦ-ਗਦ ਹੁੰਦੇ ਰਹਿੰਦੇ ਸਨ, ਉਸ ਨਾਲ ਚੌੜ ਕਰਦੇ ਰਹਿੰਦੇ ਸਨ। ਬੱਸ ਉਹ ਦਿਨ ਸਨ ਜੋ ਆਸੋ ਦੀ ਵਿਆਹ ਪਿੱਛੋਂ ਦੀ ਜ਼ਿੰਦਗੀ ਵਿੱਚ ਠੰਡੀ ਛਾਂ ਵਰਗੇ ਸਨ। ਬਾਕੀ ਸਾਰੀ ਕੜਕਦੀ ਧੁੱਪ ਹੀ ਧੁੱਪ ਸੀ। ਪਰ ਹੁਣ ਜਦੋਂ ਇਹ ਠੰਡੀ ਛਾਂ ਵਰਗੇ ਦਿਨ ਵੀ ਯਾਦ ਆਉਂਦੇ ਸਨ ਤਾਂ ਆਸੋ ਦੀ ਜਿੰਦ ਨੂੰ ਕੜਕਦੀ ਧੁੱਪ ਨਾਲੋਂ ਵਧੇਰੇ ਭੁੰਨਦੇ ਸਾੜਦੇ ਸਨ। ਉਹ ਅਜੇ ਤੀਹਾਂ ਨੂੰ ਪਹੁੰਚੀ ਨਹੀਂ ਸੀ ਅਤੇ ਗੁਰਦੇਵ ਅਜੇ ਸੱਤ-ਅੱਠ ਸਾਲਾਂ ਦਾ ਸੀ ਕਿ ਸੁੱਚਾ ਸਿੰਘ ਬਾਂਹ ਛੱਡ ਕੇ ਤੁਰ ਗਿਆ। ਇੱਕ ਵਾਰ ਤਾਪਕੀ ਚੜ੍ਹਿਆ, ਫਿਰ ਉਹਨੇ ਉਤਰਨ ਦਾ ਨਾਂ ਹੀ ਨਾ ਲਿਆ।
ਸਭ ਉਪਾਅ ਝੂਠੇ ਪੈਂਦੇ ਰਹੇ ਅਤੇ ਸੁੱਚਾ ਸਿੰਘ ਛੱਪੜ ਦੇ ਪਾਣੀ ਵਾਂਗ ਸੁੱਕਦਾ ਗਿਆ। ਵੀਹ ਕੁ ਦਿਨ ਮੰਜੇ ਵਿੱਚ ਪੈ ਕੇ ਅੰਤ ਨੂੰ ਉਹ ਅੱਖਾਂ ਮੀਟ ਗਿਆ। ਆਸੋ ਲਈ ਚਾਰ ਚੁਫੇਰੇ ਘੋਰ ਹਨੇਰਾ ਸੀ। ਕਾਲੀ ਬੋਲੀ ਰਾਤ, ਜਿਸ ਵਿੱਚ ਹੱਥ ਮਾਰਿਆਂ ਵੀ ਵਿਖਾਈ ਨਹੀਂ ਸੀ ਦਿੰਦਾ। ਸਿਰ ਦੀਆਂ ਲਟੂਰੀਆਂ ਉਹਨੇ ਪੁੱਟ ਵਗਾਈਆਂ, ਹਿੱਕ ਉਹਨੇ ਪਿੱਟ-ਪਿੱਟ ਕੇ ਸੁਜਾ ਲਈ, ਅੱਖਾਂ ਦੇ ਖੂਹ ਉਹਨੇ ਕੁਲੰਜ-ਕੁਲੰਜ ਕੇ ਖਾਲੀ ਕਰ ਲਏ, ਕੂਕਾਂ ਮਾਰ-ਮਾਰ ਉਹਨੇ ਸੱਤੇ ਆਸਮਾਨ ਹਿਲਾ ਛੱਡੇ। ਸਾਰੇ ਪਿੰਡ ਵਿੱਚ ਤਰਾਸ-ਤਰਾਸ ਹੋ ਰਹੀ ਸੀ। ਰੱਬ ਨੇ ਬੜਾ ਜ਼ੁਲਮ ਕੀਤਾ ਸੀ। ਹਾਰ ਸ਼ਿੰਗਾਰ ਦੀ ਰੁੱਤੇ ਆਸੋ ਅਤੇ ਖੇਡਣ ਦੀ ਉਮਰੇ ਗੁਰਦੇਵ ਇਕੱਲੇ ਰਹਿ ਗਏ ਸਨ। ਸਾਕ ਸਕੀਰੀਆਂ ਵਾਲੇ ਦੋ-ਦੋ ਵਾਰ ਦੁੱਖ-ਸੁੱਖ ਕਰਨ ਆਏ ਅਤੇ ਮੁੜ ਗਏ। ਆਸੋ ਦਾ ਭਾਈ ਜੱਗਰ ਆਪਣੇ ਘਰ ਦੇ ਕੰਮ-ਕਾਰ ਛੱਡ ਕੇ ਮਹੀਨਾ ਸਵਾ ਮਹੀਨਾ ਉਹਦੇ ਕੋਲ ਰਿਹਾ, ਪਰ ਪਿੱਛੇ ਉਹਦਾ ਵੀ ਨਹੀਂ ਸੀ ਸਰਦਾ। ਉਹਦੀ ਘਰਵਾਲੀ ਬਿਮਾਰ ਰਹਿੰਦੀ ਸੀ ਅਤੇ ਨਿੱਕੇ-ਨਿੱਕੇ ਬਾਲ-ਬੱਚੇ ਸਨ। ਜੱਗਰ ਸਿੰਘ ਆਪਣੀ ਥੋੜ੍ਹੀ ਜਿਹੀ ਜ਼ਮੀਨ ਵਿੱਚੋਂ ਮਸਾਂ-ਮਸਾਂ ਪਰਿਵਾਰ ਦਾ ਪੇਟ ਪਾਲਦਾ ਸੀ। ਚਾਹੁੰਦਿਆਂ ਹੋਇਆਂ ਵੀ ਆਸੋ ਕੋਲ ਬਹੁਤਾ ਸਮਾਂ ਠਹਿਰਨਾ ਉਹਦੇ ਲਈ ਸੰਭਵ ਨਹੀਂ ਸੀ। ਸਿਰੋਂ ਨੰਗੀ ਹੋ ਗਈ ਭੈਣ ਨੂੰ ਜੱਗਰ ਦਿਲਾਸੇ ਦਿੰਦਾ, ਸੰਭਲਣ ਦੇ ਤਰਲੇ ਕਰਦਾ ਰਿਹਾ, ਮੱਤਾਂ ਦੇ ਦੇ ਸਮਝਾਉਂਦਾ ਰਿਹਾ। ਗੁਰਦੇਵ ਨੂੰ ਉਹਦੀ ਬੁੱਕਲ ਵਿੱਚ ਬਿਠਾ ਕੇ ਉਹਦੀਆਂ ਸੰਘਣੇ ਹਨੇਰੇ ਨਾਲ ਭਰ ਚੁੱਕੀਆਂ ਅੱਖਾਂ ਵਿੱਚ ਚਾਨਣ ਦੀ ਇੱਕ ਰਿਸਮ ਪਾਉਣ ਦੇ ਯਤਨ ਕਰਦਾ ਰਿਹਾ। ਆਸੋ ਸੁੱਚਾ ਸਿੰਘ ਦੇ ਭੋਗ ਤੋਂ ਪਿੱਛੋਂ ਵੀ ਕਿੰਨੇ ਹੀ ਦਿਨ ਨਿਰਜਿੰਦ ਜਿਹੀ ਹੋਈ ਰਹੀ। ਮੈਲੇ ਕੁਚੈਲੇ ਕੱਪੜੇ, ਸਿਰ ਦੇ ਅੱਧ ਪੁੱਟੇ ਉਲਝੇ ਹੋਏ ਵਾਲ, ਮੂੰਹ 'ਤੇ ਹੰਝੂਆਂ ਦੀਆਂ ਘਰਾਲਾਂ ਦੇ ਨਿਸ਼ਾਨ। ਭੈ-ਭੀਤ ਸੱਖਣੀਆਂ-ਸੱਖਣੀਆਂ ਚਿੱਟੀਆਂ-ਚਿੱਟੀਆਂ ਅੱਖਾਂ ਨਾਲ ਉਹ ਜਿੱਧਰ ਵੇਖਦੀ, ਵੇਖੀ ਹੀ ਜਾਂਦੀ, ਪਰ ਵਿਖਾਈ ਉਹਨੂੰ ਤਦ ਵੀ ਕੁਝ ਨਹੀਂ ਸੀ ਦੇ ਰਿਹਾ। ਜੱਗਰ ਭੈਣ ਕੋਲ ਬੈਠਾ ਉਹਦਾ ਮੱਥਾ ਘੁੱਟਦਾ, ਚਾਹ ਦੀ ਕੌਲੀ ਮੱਲੋ-ਜ਼ੋਰੀ ਉਹਦੇ ਮੂੰਹ ਨੂੰ ਲਾਉਂਦਾ ਅਤੇ ਨਿੱਕੀਆਂ-ਨਿੱਕੀਆਂ ਗੱਲਾਂ ਵਿੱਚ ਪਾ ਕੇ ਉਹਦੇ ਮਨ ਨੂੰ ਵਰਤ ਚੁੱਕੇ ਭਾਣੇ ਦੀਆਂ ਸੋਚਾਂ ਵੱਲੋਂ ਮੋੜਨ ਦਾ ਯਤਨ ਕਰਦਾ। ਸੁੱਚਾ ਸਿੰਘ ਨੂੰ ਗੁਜ਼ਰਿਆਂ ਸਵਾ ਮਹੀਨਾ ਹੋ ਗਿਆ ਤਾਂ ਆਸੋ ਉੱਠ ਕੇ ਨਹਾਤੀ ਅਤੇ ਉਹਨੇ ਚੌਂਕੇ ਵਿੱਚ ਪੈਰ ਰੱਖਿਆ। ਹੌਲੀ-ਹੌਲੀ ਉਹ ਘਰ ਦੇ ਨਿੱਕੇ-ਨਿੱਕੇ ਕੰਮਾਂ ਨੂੰ ਹੱਥ ਪਾਉਣ ਲੱਗ ਪਈ। ਜੱਗਰ ਸਿੰਘ ਦੋ-ਚਾਰ ਦਿਨਾਂ ਲਈ ਪਿੰਡ ਜਾਣ ਲੱਗਿਆ ਤਾਂ ਉਹਨੇ ਭੈਣ ਨਾਲ ਸਲਾਹ ਕੀਤੀ ਕਿ ਦੁਬਾਰਾ ਆ ਕੇ ਉਹ ਮਾਲ ਮੰਡੀ ਵਿੱਚ ਬਲਦ ਵੇਚ ਆਵੇਗਾ ਅਤੇ ਜ਼ਮੀਨ ਠੇਕੇ ਉੱਤੇ ਚਾੜ੍ਹ ਜਾਵੇਗਾ। ਆਸੋ ਚੁੱਪ ਕਰਕੇ ਸੁਣਦੀ ਰਹੀ। ਜੱਗਰ ਦੇ ਜਾਣ ਪਿੱਛੋਂ ਚਾਰੇ-ਪੰਜੇ ਦਿਨ ਆਸੋ ਦੁਚਿੱਤੀ ਵਿੱਚ ਪਈ ਰਹੀ। ਰਾਤ ਨੂੰ ਗੁਰਦੇਵ ਨੂੰ ਹਿੱਕ ਨਾਲ ਲਾ ਕੇ ਪਈ ਸੋਚਦੀ ਰਹਿੰਦੀ, ਸੋਚਦੀ ਰਹਿੰਦੀ ਅਤੇ ਕੁੱਕੜ ਬਾਂਗਾਂ ਦੇਣ ਲੱਗ ਪੈਂਦੀ। ਅੰਤ ਉਹਨੇ ਆਪਣੇ ਮਨ ਵਿੱਚ ਇੱਕ ਨਿਸ਼ਚਾ ਕਰ ਲਿਆ ਅਤੇ ਜਦੋਂ ਜੱਗਰ ਸਿੰਘ ਆਇਆ ਤਾਂ ਬਲਦ ਵੇਚਣ ਤੋਂ ਨਾਂਹ ਕਰ ਦਿੱਤੀ। ਉਹ ਭਰਾ ਨੂੰ ਸਮਝਾਉਂਦੀ ਰਹੀ ਕਿ ਕੱਲ੍ਹ ਨੂੰ ਜਦੋਂ ਗੁਰਦੇਵ ਗੱਭਰੂ ਹੋਵੇਗਾ, ਵਾਹੀ ਦਾ ਸਾਰਾ ਡੰਬਰ ਦੁਬਾਰਾ ਰਚਣਾ ਕਿੰਨਾ ਔਖਾ ਹੋ ਜਾਵੇਗਾ। ਕੀ ਹੋ ਗਿਆ ਜੇ ਸੁੱਚਾ ਸਿੰਘ ਪਿੱਠ ਕਰਕੇ ਤੁਰ ਗਿਆ? ਉਹ ਉਹਦੇ ਘਰ ਨੂੰ, ਜਿਹਦੇ ਬਾਰੇ ਉਹ ਆਸੋ ਨਾਲ ਮਿਲ ਕੇ ਛਿਆਂ ਸੁਪਨੇ ਬੁਣਿਆ ਕਰਦਾ ਸੀ, ਤਬਾਹ ਨਹੀਂ ਹੋਣ ਦੇਵੇਗੀ। ਉਹ ਉਹਦੀ ਨਿਸ਼ਾਨੀ ਗੁਰਦੇਵ ਨੂੰ, ਜਿਹਨੂੰ ਕੰਮ ਵਿੱਚ ਥੱਕ ਟੁੱਟ ਕੇ ਖੇਤੋਂ ਆਇਆ ਸੁੱਚਾ ਸਿੰਘ ਹਿੱਕ ਉੱਤੇ ਪਾ ਕੇ ਸਾਰਾ ਥਕੇਵਾਂ ਲਾਹ ਲੈਂਦਾ ਸੀ, ਰੁਲਣ ਨਹੀਂ ਦੇਵੇਗੀ।
ਜੱਗਰ ਸਿੰਘ ਭੈਣ ਨਾਲ ਸਦਾ ਲਈ ਸਿਰ ਉੱਤੇ ਹੱਥ ਰੱਖਣ ਅਤੇ ਛੇਤੀ ਹੀ ਫੇਰ ਮਿਲਣ ਆਉਣ ਦਾ ਇਕਰਾਰ ਕਰਕੇ ਪਿੰਡ ਨੂੰ ਮੁੜ ਗਿਆ। ਆਸੋ ਦੀ ਜ਼ਮੀਨ ਇਹਨਾਂ ਕਹਿਰ ਭਰੇ ਦਿਨਾਂ ਵਿੱਚ ਗਲੀ ਗੁਆਂਢ ਦੇ ਲੋਕਾਂ ਨੇ ਪਾਣੀ ਲਾ ਕੇ ਬੀਜ ਦਿੱਤੀ ਸੀ। ਉਹਦੀ ਹਾੜ੍ਹੀ ਦੀ ਫਸਲ, ਜਿਸ ਨੂੰ ਸੁੱਚਾ ਸਿੰਘ ਹੱਥੀਂ ਬੀਜ ਗਿਆ ਸੀ, ਪਰ ਵੱਢਣ ਤੋਂ ਪਹਿਲਾਂ ਤੁਰ ਗਿਆ ਸੀ, ਲੋਕਾਂ ਨੇ ਕੱਢ ਕੇ ਉਹਦੇ ਘਰ ਢੇਰੀ ਕਰ ਦਿੱਤੀ ਸੀ। ਹਰ ਕਿਸੇ ਨੂੰ ਆਸੋ ਨਾਲ ਹਮਦਰਦੀ ਸੀ। ਜਿਸ ਦਿਨ ਆਸੋ ਗੁਰਦੇਵ ਨੂੰ ਉਂਗਲੀ ਲਾ ਕੇ ਸੁੱਚਾ ਸਿੰਘ ਪਿੱਛੋਂ ਪਹਿਲੀ ਵਾਰ ਖੇਤ ਗੇੜਾ ਮਾਰਨ ਗਈ, ਕਪਾਹ ਬਾਰਾਂ-ਬਾਰਾਂ ਪੱਤੇ ਕੱਢ ਚੁੱਕੀ ਸੀ। ਉਹਨੇ ਪੰਜ-ਸੱਤ ਦਿਹਾੜੀਏ ਕੀਤੇ ਅਤੇ ਗੋਡੀ ਕਰਨ ਲਾ ਦਿੱਤੇ। ਦੋ ਦਿਨਾਂ ਵਿੱਚ ਗੋਡੀ ਦਾ ਕੰਮ ਲਗਭਗ ਨਿੱਬੜ ਗਿਆ, ਬੱਸ ਦੋ ਕੁ ਕਿਆਰੇ ਬਾਕੀ ਰਹਿ ਗਏ। ਤੀਜੇ ਦਿਨ ਆਸੋ ਇੱਕ ਦਿਹਾੜੀਆ ਕਰਨ ਲਈ ਤੁਰ ਪਈ, ਪਰ ਗਲੀ ਦੇ ਮੋੜ ਤੋਂ ਮੁੜ ਆਈ। ਹਰ ਨਿੱਕੇ-ਮੋਟੇ ਕੰਮ ਪਿੱਛੇ ਉਹ ਕਿੰਨੇ ਕੁ ਦਿਨ ਦਿਹਾੜੀਏ ਕਰੇਗੀ? ਉਹਨੇ ਰੋਟੀ ਪਕਾਈ ਅਤੇ ਡੇਲਿਆਂ ਦਾ ਅਚਾਰ ਰੱਖ ਕੇ ਪੌਣੇ ਲੜ ਬੰਨ੍ਹ ਲਈ। ਗੁਰਦੇਵ ਨੂੰ ਉਂਗਲੀ ਲਾ ਕੇ ਅਤੇ ਕਸੀਆ ਮੋਢੇ ਉੱਤੇ ਰੱਖ ਕੇ ਉਹ ਖੇਤ ਪਹੁੰਚ ਗਈ। ਗੁਰਦੇਵ ਦਸਾਂਗੀ ਟਾਹਲੀ ਹੇਠ ਪਾਣੀ ਦੀ ਤੌੜੀ ਕੋਲ ਖੇਡਣ ਲੱਗ ਪਿਆ। ਉਹ ਰੱਬ ਦਾ ਨਾਂ ਲੈ ਕੇ ਗੋਡੀ ਤੋਂ ਬਿਨਾਂ ਰਹਿ ਗਏ ਕਿਆਰਿਆਂ ਵਿੱਚ ਜਾ ਲੱਗੀ। ਇੱਕ ਵਾਰੀ ਤਾਂ ਉਹਦੀ ਧਾਰ ਨਿਕਲ ਗਈ। ਰੱਬ ਨੇ ਕੇਹੇ ਦਿਨ ਵਿਖਾਏ ਸਨ, ਪਰ ਰੋਣ ਦਾ ਰਾਹ ਤਾਂ ਉਹਦਾ ਰਾਹ ਨਹੀਂ ਸੀ। ਉਹਨੇ ਦਿਲ ਕਰੜਾ ਕੀਤਾ ਅਤੇ ਕਸੀਏ ਦੇ ਟੱਕ ਲਾਉਣ ਲੱਗ ਪਈ। ਕਈ ਵਾਰ ਕਸੀਆ ਡੂੰਘਾ ਖੁੱਭ ਜਾਂਦਾ, ਕਈ ਵਾਰੀ ਜ਼ਮੀਨ ਦੀ ਜ਼ਮੀਨ ਦੇ ਉੱਤੇ ਤਿਲਕ ਜਾਂਦਾ। ਇੱਕ ਵਾਰ ਕਸੀਆ ਆਸੋ ਦੇ ਗਿੱਟੇ ਨੂੰ ਛੋਹ ਕੇ ਲੰਘ ਗਿਆ ਤੇ ਚਮੜੀ ਝਰੀਟੀ ਗਈ। ਪਰ ਆਸੋ ਦ੍ਰਿੜ ਸੀ। ਰੋਟੀ ਵੇਲੇ ਤੋਂ ਪਹਿਲਾਂ-ਪਹਿਲਾਂ ਉਹਨੇ ਅੱਧੇ ਕਿਆਰੇ ਦੇ ਘਾਹ-ਫੂਸ ਦੀ ਕੱਟ-ਵੱਢ ਕਰ ਦਿੱਤੀ ਸੀ। ਦੁਪਹਿਰੇ ਜਦੋਂ ਆਸੋ ਘਰ ਮੁੜੀ ਤਾਂ ਭਾਵੇਂ ਸੁੱਚਾ ਸਿੰਘ ਉਹਦੇ ਬਹੁਤ ਹੀ ਯਾਦ ਆ ਰਿਹਾ ਸੀ, ਪਰ ਉਹ ਕੁਝ ਹੌਲੀ-ਹੌਲੀ ਅਨੁਭਵ ਕਰ ਰਹੀ ਸੀ। ਉਹ ਦਿਨ ਸੋ ਉਹ ਦਿਨ। ਆਸੋ ਹਲ ਵਾਹੁੰਦੀ ਸੀ, ਗੋਡੀਆਂ ਕਰਦੀ ਸੀ, ਪਾਣੀ ਲਾਉਂਦੀ ਸੀ, ਫਸਲਾਂ ਵੱਢਦੀ ਸੀ, ਪਿੜ ਕੱਟਦੀ ਸੀ। ਉਹ ਲੱਕ ਨੂੰ ਚੁੰਨੀ ਨਾਲ ਬੰਨ੍ਹ ਲੈਂਦੀ ਅਤੇ ਕੰਮ ਉੱਤੇ ਟੁੱਟ ਕੇ ਪੈ ਜਾਂਦੀ। ਗੁਰਦੇਵ ਉਹਦੇ ਨਾਲ ਨਿੱਕੇ-ਨਿੱਕੇ ਹੱਥ ਸਾਂਝੇ ਕਰਦਾ ਰਹਿੰਦਾ। ਉਹ ਪਾਣੀ ਲਾਉਂਦੀ, ਗੁਰਦੇਵ ਦੱਸਦਾ ਕਿ ਕਿਆਰਾ ਸਿਰੇ ਲੱਗ ਗਿਆ ਸੀ ਜਾਂ ਨਹੀਂ। ਬੀਅ ਪਾਉਂਦੀ ਦੀ ਉਹਦੀ ਝੋਲੀ ਊਣੀ ਹੋ ਜਾਂਦੀ। ਗੁਰਦੇਵ ਟਾਹਲੀ ਹੇਠ ਪਈ ਬੋਰੀ ਵਿੱਚੋਂ ਸਮੋਸੇ ਦੇ ਲੜ ਵਿੱਚ ਪਾ ਕੇ ਬੀਅ ਲਿਆ ਦਿੰਦਾ। ਉਹ ਗੋਡੀ ਕਰਦੀ, ਗੁਰਦੇਵ ਘਾਹ-ਫੂਸ ਚੁੱਕ-ਚੁੱਕ ਕੇ ਢੇਰੀ ਲਾਉਂਦਾ ਰਹਿੰਦਾ। ਉਹ ਫਸਲ ਵੱਢਦੀ, ਗੁਰਦੇਵ ਰੁੱਗ ਚੁੱਕ-ਚੁੱਕ ਕੇ ਥੱਬੇ ਬਣਾ ਦਿੰਦਾ। ਉਹ ਤੰਗਲੀ ਨਾਲ ਪੈਰੀ ਠੀਕ ਕਰਦੀ, ਗੁਰਦੇਵ ਫਲ੍ਹਾ ਹੱਕਦਾ। ਸਾਰੇ ਪਿੰਡ ਵਿੱਚ ਕੀ, ਆਲੇ-ਦੁਆਲੇ ਦੇ ਪਿੰਡਾਂ ਵਿੱਚ ਵੀ ਗੱਲਾਂ ਹੋਣ ਲੱਗ ਪਈਆਂ ਸਨ। ਲੋਕੀਂ ਸੱਥਾਂ ਵਿੱਚ ਬੈਠ-ਬੈਠ ਕੇ ਆਸੋ ਦੀ ਕਮਾਈ ਨੂੰ ਧੰਨ-ਧੰਨ ਆਖਦੇ। ਉਹਦੇ ਜਿਗਰੇ ਦੀਆਂ, ਉਹਦੀ ਹਿੰਮਤ ਦੀਆਂ, ਉਹਦੇ ਸਬਰ ਦੀਆਂ ਕਹਾਣੀਆਂ ਪਾਉਂਦੇ। ਆਸੋ ਕਦੀ ਕਿਸੇ ਨੂੰ ਕੋਈ ਕੰਮ ਆਖਦੀ, ਉਹਦਾ ਆਖਿਆ ਕੋਈ ਨਾ ਮੋੜਦਾ। ਆਸੋ ਤੀਵੀਂ ਤੋਂ ਬੰਦਾ ਬਣ ਗਈ ਸੀ। ਆਸੋ ਗੁਰਦੇਵ ਦਾ ਪਿਓ ਬਣ ਗਈ ਸੀ। ਆਸੋ ਆਪਣਾ ਘਰ ਵਾਲਾ ਬਣ ਗਈ ਸੀ। ਜੀਵਨ ਦੇ ਸੰਘਣੇ ਹਨੇਰੇ ਵਿੱਚ ਆਸੋ ਟੋਹ-ਟੋਹ ਤੁਰਦੀ ਰਹੀ। ਹੁਣ ਕੁਝ ਉਹਦੀਆਂ ਅੱਖਾਂ ਹਨੇਰੇ ਨਾਲ ਰਚ-ਮਿਚ ਗਈਆਂ ਸਨ।
ਅਤੇ ਕੁਝ ਰਾਤ ਵੀ ਢਲ ਚੱਲੀ ਸੀ। ਗੁਰਦੇਵ ਉਡਾਰ ਹੋ ਚੱਲਿਆ ਸੀ ਤੇ ਆਸੋ ਨੂੰ ਜਿਵੇਂ ਪਗਡੰਡੀ ਵਿਖਾਈ ਦੇਣ ਲੱਗ ਪਈ। ਉਹ ਗੁਰਦੇਵ ਨੂੰ ਅੱਧ ਰਿੜਕਿਆ ਪਿਆਉਂਦੀ, ਮੱਖਣੀ ਤੇ ਬਦਾਮਾਂ ਦੀਆਂ ਗਿਰੀਆਂ ਖਵਾਉਂਦੀ, ਦੁੱਧ ਨਾਲ ਰਜਾਉਂਦੀ ਅਤੇ ਉਹਨੂੰ ਹਰ ਬਲਾ ਤੋਂ ਬਚਾਉਣ ਲਈ ਕੁੱਕੜੀ ਵਾਂਗ ਖੰਭਾਂ ਹੇਠ ਲੈ ਕੇ ਸੌਂ ਜਾਂਦੀ। ਕੱਦ ਬੁੱਤ ਦਾ ਸੁੱਚਾ ਸਿੰਘ ਵੀ ਨਰੋਆ ਸੀ ਅਤੇ ਆਸੋ ਵੀ ਮਰਦਾਂ ਵਰਗੀ ਸੀ। ਗੁਰਦੇਵ ਉੱਤੇ ਆਏ ਦਿਨ ਨਵਾਂ ਵਾਰ ਆਉਂਦਾ ਸੀ। ਜਿਉਂ-ਜਿਉਂ ਤਗੜਾ ਹੋ ਰਿਹਾ ਸੀ, ਆਸੋ ਹੋਰ ਹੱਡ ਭੰਨਵੀਂ ਕਮਾਈ ਕਰਦੀ ਸੀ। ਪਿੰਡ ਦੇ ਲੋਕ ਆਖਦੇ, ਇਹ ਸੌਰੀ ਥੱਕਦੀ ਨਹੀਂ, ਧੰਨ ਜਨਮ ਇਹਦਾ, ਇਹਦੇ ਤਾਂ ਸਵੇਰੇ ਦਰਸ਼ਨ ਹੋ ਜਾਣ, ਪਾਪ ਕੱਟੇ ਜਾਣ। ਪਿੰਡ ਦੀਆਂ ਇਸਤਰੀਆਂ ਕਹਿੰਦੀਆਂ, ਕੁੜੇ ਆਸੋ, ਇਹ ਤੂੰ ਹੀ ਸੀ ਜਿਹੜੀ ਇਹ ਸੱਟ ਇਉਂ ਝੱਲ ਗਈ। ਇਹ ਕਾਲੀ ਬੋਲੀ ਰਾਤ ਇਉਂ ਲੰਘਾ ਲਈ। ਤੇਰੇ ਥਾਂ ਹੋਰ ਕੋਈ ਹੁੰਦੀ, ਥੱਕ ਹਾਰ ਜਾਂਦੀ, ਢੇਰੀ ਢਾਹ ਬੈਠਦੀ, ਮਰ ਮੁੱਕ ਜਾਂਦੀ ਤੇ ਜਵਾਕ ਵਿਚਾਰਾ ਮਿੱਟੀ ਵਿੱਚ ਰੁਲ ਜਾਂਦਾ। ਪਿੰਡ ਦੇ ਮੁੰਡੇ ਕਹਿੰਦੇ, ਚਾਚੀ, ਕੋਈ ਸਾਡੇ ਕੰਮ ਕਰਨ ਵਾਲਾ ਹੋਵੇ ਦੱਸੀਂ, ਤੇਰਾ ਕੰਮ ਕਰਨਾ ਤਾਂ ਪੁੰਨ ਵਾਲੀ ਗੱਲ ਐ। ਜਦੋਂ ਵੀ ਆਸੋ ਦਸਾਂਗੀ ਟਾਹਲੀ ਹੇਠ ਬੈਠਦੀ, ਉਹਨੂੰ ਸੁੱਚਾ ਸਿੰਘ ਅੰਤਾਂ ਦਾ ਯਾਦ ਆਉਂਦਾ। ਉਹਦੀਆਂ ਅੱਖਾਂ ਭਰ ਆਉਂਦੀਆਂ, ਫਿਰ ਉਹ ਚੁੰਨੀ ਦੇ ਲੜ ਨਾਲ ਹੰਝੂ ਪੂੰਝ ਸੁੱਟਦੀ। ਜੇ ਉਹਨੇ ਰੋਣ ਦਾ ਰਾਹ ਫੜਿਆ ਹੁੰਦਾ, ਉਹਦਾ ਕੁਝ ਨਹੀਂ ਸੀ ਬਣਨਾ। ਕਈ ਵਾਰ ਆਸੋ ਦੇ ਮਨ ਵਿੱਚ ਆਉਂਦਾ, ਜੇ ਸੁੱਚਾ ਸਿੰਘ ਆਵੇ, ਬਸ ਇੱਕ ਵਾਰ ਆਵੇ, ਬਹੁਤਾ ਨਹੀਂ ਤਾਂ ਇੱਕ ਪਲ ਲਈ ਹੀ ਆਵੇ। ਉਹਨੂੰ ਇਹ ਸਭ ਵਿਖਾਵੇ ਕਿ ਉਹਦੀ ਅਮਾਨਤ ਉਹਨੇ ਕਿਵੇਂ ਸਾਂਭ-ਸਾਂਭ ਰੱਖੀ ਸੀ। ਉਹਨੇ ਸਭ ਕੁਝ ਆਪਣੀ ਜਿੰਦ ਉੱਤੇ ਸਹਿ ਲਿਆ ਸੀ, ਪਰ ਗੁਰਦੇਵ ਨੂੰ ਸੇਕ ਨਹੀਂ ਸੀ ਲੱਗਣ ਦਿੱਤਾ। ਉਹ ਆਪਣੇ ਹੱਥਾਂ ਪੈਰਾਂ ਵੱਲ ਵੇਖਦੀ। ਉਹ ਹੁਣ ਜਿਵੇਂ ਔਰਤ ਨਹੀਂ ਸੀ ਰਹਿ ਗਈ। ਚਾਲੀਆਂ ਦੀ ਅਜੇ ਉਹ ਹੋਈ ਨਹੀਂ ਸੀ ਅਤੇ ਉਹਦੇ ਅੰਗਾਂ ਵਿੱਚ ਕੋਈ ਲਚਕ ਨਹੀਂ ਸੀ ਰਹੀ। ਉਹਨੇ ਸਰੀਰ ਮਾਰ ਲਿਆ ਸੀ। ਉਹ ਦੁੱਖਾਂ ਅਤੇ ਕੰਮਾਂ ਦੀ ਭੱਠੀ ਵਿੱਚ ਗਲ ਕੇ, ਢਲ ਕੇ ਹੱਡ ਮਾਸ ਦੀ ਥਾਂ ਲੋਹੇ ਦੀ ਬਣ ਗਈ ਸੀ। ਜਦੋਂ ਦੀ ਗੁਰਦੇਵ ਦੇ ਲੂੰਈ ਫੁੱਟੀ ਸੀ, ਪਿੰਡ ਦੇ ਸਿਆਣੇ ਲੋਕ ਆਸੋ ਨੂੰ ਵਰਜਦੇ, ਭਾਈ ਬੱਚਾ, ਤੂੰ ਬਥੇਰਾ ਤਪ ਕਰ ਲਿਆ, ਤੇਰੀ ਰੱਬ ਨੇ ਸੁਣ ਲਈ, ਮੁੰਡਾ ਗੱਭਰੂ ਹੋ ਗਿਆ, ਤੇਰੇ ਥਕੇਵਾਂ ਲਾਹੁਣ ਦੇ ਦਿਨ ਆਏ ਨੇ, ਤੂੰ ਹੁਣ ਬੱਸ ਕਰ। ਆਸੋ ਘੁੰਡ ਵਿੱਚ ਵੀ ਨੀਵੀਂ ਪਾ ਕੇ ਬੋਲਦੀ, ਬਾਬਾ ਜੀ, ਥੋੜ੍ਹਾ ਹੱਥ ਸਿਰ ਉੱਤੇ ਰਹੇ, ਫੇਰ ਕੋਈ ਔਖ ਨਹੀਂ। ਤੀਵੀਆਂ ਕਹਿੰਦੀਆਂ, ਕੁੜੇ ਆਸੋ, ਤੂੰ ਕੰਮਾਂ ਵਿੱਚ ਚੂਰ-ਚੂਰ ਹੋ ਗਈ ਹੈਂ, ਹੁਣ ਸਾਹ ਲੈ, ਤੇਰਾ ਪੁੱਤ ਸੁਲੱਗ ਨਿਕਲਿਆ ਏ, ਧਰਤੀ ਮਾਂ ਨੂੰ ਮੱਥਾ ਟੇਕ ਕੇ ਮਰਦਾਂ ਵਾਲਾ ਜਾਮਾ ਲਾਹ ਦੇ, ਮੁੜ ਕੇ ਤੀਵੀਂ ਬਣ ਜਾ। ਆਸੋ ਟਲ ਜਾਂਦੀ, ਭੈਣੇ, ਕੰਮਾਂ ਦਾ ਕਾਹਦਾ ਥਕੇਵਾਂ, ਨਾਲੇ ਮੈਂ ਹੁਣ ਕੀ ਕਰਦੀ ਆਂ, ਆਪੇ ਮੁੰਡਾ ਕਰਦਾ ਏ ਸਭ ਕੁਛ। ਮੁੰਡੇ ਆਸੋ ਨੂੰ ਆਖਦੇ, ਚਾਚੀ, ਪੁੱਤ ਭਾਵੇਂ ਬੁੜ੍ਹਾ ਹੋ ਜਾਵੇ, ਮਾਂ ਨੂੰ ਜਵਾਕ ਹੀ ਲੱਗਦਾ ਰਹਿੰਦਾ ਹੈ। ਹੁਣ ਤੇਰਾ ਪੁੱਤ ਦੁੱਧ ਚੁੰਘਦਾ ਗੁਰਦੇਵ ਨਹੀਂ ਰਿਹਾ। ਸਾਰੇ ਅਗਵਾੜ ਦੇ ਮੁੰਡੇ ਕੰਮ ਵਿੱਚ ਇਹਦੇ ਤੋਂ ਕੰਨ ਭੰਨਦੇ ਐ। ਤੂੰ ਚਾਚੀ ਹੁਣ ਦਮ ਲੈ। ਆਸੋ ਗਦਗਦ ਹੋ ਜਾਂਦੀ, ਤੁਹਾਡਾ ਭਰਾ ਏ, ਤੁਸੀਂ ਸਾਰੇ ਹੀ ਉਹਦੀਆਂ ਸੱਜੀਆਂ ਖੱਬੀਆਂ ਬਾਹਾਂ ਹੋ। ਆਸੋ ਸੋਚਦੀ ਏ, ਸਾਰੇ ਲੋਕ ਉਹਨੂੰ ਥਕੇਵੇਂ ਥਕੇਵੇਂ ਦੀਆਂ ਗੱਲਾਂ ਕਹਿੰਦੇ ਰਹਿੰਦੇ ਸਨ, ਪਰ ਥਕੇਵਾਂ ਉਹਨੂੰ ਆਪ ਕਿਉਂ ਨਹੀਂ ਸੀ ਲੱਗਦਾ? ਥਕੇਵਾਂ ਸੀ ਕਿੱਥੇ?
ਉਹ ਆਪਣੇ ਡੌਲੇ, ਆਪਣੀਆਂ ਪਿੰਜਣੀਆਂ ਟੋਹ-ਟੋਹ ਥਕੇਵਾਂ ਭਾਲਦੀ। ਥਕੇਵਾਂ ਕਿਤੇ ਨਹੀਂ ਸੀ। ਉਹ ਸੋਚਦੀ, ਮੈਂ ਹੁਣ ਕੋਈ ਹੱਡ ਮਾਸ ਦੀ ਥੋੜ੍ਹੋਂ ਐ ਜੋ ਥੱਕਾਂਗੀ। ਮੈਂ ਤਾਂ ਪੱਥਰ ਹੋ ਗਈ ਆਂ, ਮੈਂ ਤਾਂ ਲੋਹਾ ਬਣ ਗਈ ਆਂ। ਤੇ ਉਹਨੂੰ ਪਤਾ ਨਾ ਲੱਗਦਾ ਕਿ ਉਹ ਆਪਣੀ ਇਸ ਹਾਲਤ ਉੱਤੇ ਰੋਵੇ ਕਿ ਹੱਸੇ। ਉਹ ਇੱਕ ਲੰਮਾ ਹਉਕਾ ਖਿੱਚ ਕੇ ਹਵਾ ਵਿੱਚ ਛੱਡ ਦਿੰਦੀ ਅਤੇ ਕੰਮਾਂ ਵਿੱਚ ਉਲਝ ਜਾਂਦੀ। ਅੱਜ ਦੁਨਾਲੇ ਮੋਘੇ ਉੱਤੇ ਖੇਤ ਨੂੰ ਪਾਣੀ ਲਾਉਣ ਦੀ ਵਾਰੀ ਉਹਦੀ ਸੀ। ਗੁਰਦੇਵ ਨੇ ਉਹਨੂੰ ਖੇਤ ਜਾਣੋਂ ਵਰਜਿਆ, ਹੁਣ ਉਹ ਇਕੱਲਾ ਹੀ ਪਾਣੀ ਲਾ ਆਵੇਗਾ। ਆਸੋ ਹੱਸ ਪਈ। ਤੇਰੇ ਜਿੱਡਿਆਂ ਜਿੱਡਿਆਂ ਤੋਂ ਤਾਂ ਨੱਕ ਆਪ ਨਹੀਂ ਪੂੰਝਿਆ ਜਾਂਦਾ, ਤੂੰ ਅਜੇ ਪਾਣੀ ਇਕੱਲਾ ਕਿੱਥੋਂ ਲਾ ਆਏਂਗਾ? ਚੰਗਾ ਬੇਬੇ, ਅੱਜ ਮੋਹਣਾ ਘਰੇ ਐ, ਮੈਂ ਉਹਨੂੰ ਨਾਲ ਲੈ ਜਾਨਾਂ। ਫੇਰ ਮੈਂ ਕਿਸੇ ਦਿਨ ਉਹਦੇ ਨਾਲ ਪਾਣੀ ਲਵਾ ਦੇਊਂਗਾ। ਤੂੰ ਬੇਬੇ ਹੁਣ ਘਰ ਰਿਹਾ ਕਰ, ਗੁਰਦੇਵ ਨੇ ਜ਼ੋਰ ਦੇ ਕੇ ਕਿਹਾ। ਨਹੀਂ ਨਹੀਂ, ਕਿਸੇ ਦਾ ਆਸਰਾ ਕੀ ਤੱਕਣਾ, ਮੇਰਾ ਸ਼ੇਰ ਪੁੱਤ, ਆਪਾਂ ਆਪ ਪਾਣੀ ਲਾਵਾਂਗੇ। ਤੇ ਉਹਨੇ ਗੁਰਦੇਵ ਨੂੰ ਗੁੜ ਚਾਹ ਬੰਨ੍ਹਣ ਤੇ ਬੋਤਲ ਵਿੱਚ ਦੁੱਧ ਪਾਉਣ ਲਈ ਆਖਿਆ ਅਤੇ ਆਪ ਸੰਦੂਖ ਵਿੱਚੋਂ ਜੇਬੀ ਘੜੀ ਕੱਢ ਕੇ ਮਿਰਾਬ ਨਾਲ ਸਮਾਂ ਮਿਲਾਉਣ ਤੁਰ ਗਈ। ਆਸੋ ਘੜੀ ਮਿਲਾ ਕੇ ਮੁੜੀ ਤਾਂ ਗੁਆਂਢੀਆਂ ਦੀ ਭੂਰੋ ਲੱਸੀ ਦਾ ਡੋਲੂ ਲੈ ਕੇ ਉਹਨਾਂ ਦੇ ਘਰੋਂ ਨਿਕਲ ਰਹੀ ਸੀ। ਅਚਾਨਕ ਸਾਹਮਣਾ ਹੋ ਜਾਣ ਨਾਲ ਭੂਰੋ ਇੱਕ ਵਾਰ ਜਿਵੇਂ ਭੁਵੰਤਰ ਗਈ ਸੀ। ਫੇਰ ਉਹ ਸੰਭਲ ਕੇ ਬੋਲੀ, ਚਾਚੀ, ਮੈਂ ਲੱਸੀ ਲੈਣ ਆਈ ਸੀ, ਤੂੰ ਕਿੱਥੇ ਗਈ ਸੀ? ਮੈਂ ਘੜੀ ਮਿਲਾ ਕੇ ਲਿਆਈ ਆਂ ਪੁੱਤ, ਅੱਜ ਪਾਣੀ ਲਾਉਣਾ ਏ ਟਾਹਲੀ ਵਾਲੇ ਖੇਤ, ਆਸੋ ਨੇ ਉੱਤਰ ਦਿੱਤਾ। ਉਹਨੇ ਇੱਕ ਪਲ ਲਈ ਭੂਰੋ ਦਾ ਭੁਵੰਤਰਾ ਮਨ ਵਿੱਚ ਲਿਆਂਦਾ। ਉਹ ਪਹਿਲਾਂ ਵੀ ਲੱਸੀ ਲੈਣ ਆਉਂਦੀ ਰਹਿੰਦੀ ਸੀ, ਪਰ ਅੱਜ ਉਹਦਾ ਰੰਗ ਕਿਉਂ ਉੱਡ ਗਿਆ ਸੀ? ਫਿਰ ਉਹਨੇ ਆਪੇ ਹੀ ਇਹ ਖਿਆਲ ਮਨ ਵਿੱਚੋਂ ਕੱਢ ਦਿੱਤਾ, ਸਾਊ ਕੁੜੀ ਐ ਵਿਚਾਰੀ, ਨਿੱਕੀ-ਨਿੱਕੀ ਗੱਲ ਉੱਤੇ ਸੰਗ ਕੇ ਸੂਹੀ ਹੋ ਜਾਂਦੀ ਐ। ਉਹ ਅੰਦਰ ਗਈ ਤਾਂ ਦਰਵਾਜ਼ੇ ਦੀ ਵਿਰਲ ਵਿੱਚੋਂ ਉਹਦੀ ਨਜ਼ਰ ਗੁਰਦੇਵ ਉੱਤੇ ਪਈ। ਉਹਦੇ ਹੱਥ ਵਿੱਚ ਕੱਢਿਆ ਹੋਇਆ ਨਵਾਂ ਰੁਮਾਲ ਸੀ। ਆਸੋ ਨੂੰ ਲੱਗਿਆ, ਜਿਸ ਫ਼ਸਲ ਦੀਆਂ ਉਹਨੇ ਹਾੜ੍ਹ ਸਿਆਲੇ ਝੱਲ ਕੇ ਗੋਡੀਆਂ ਰਾਖੀਆਂ ਕੀਤੀਆਂ ਸਨ, ਉਹ ਗੁੰਦਵੇਂ ਸਿੱਟਿਆਂ ਨਾਲ ਲੱਦੀ ਹੋਈ ਉਹਦੀਆਂ ਅੱਖਾਂ ਸਾਹਮਣੇ ਮੱਠੀ-ਮੱਠੀ ਪੌਣ ਵਿੱਚ ਮਸਤ ਹੁਲਾਰੇ ਲੈ ਰਹੀ ਸੀ। ਉਹਨੇ ਖੰਘੂਰ ਮਾਰੀ। ਗੁਰਦੇਵ ਤ੍ਰਭਕ ਕੇ ਰੁਮਾਲ ਗੀਝੇ ਵਿੱਚ ਪਾ ਲਿਆ ਅਤੇ ਬੇਮਤਲਬ ਹੀ ਦੁੱਧ ਵਾਲੀ ਬੋਤਲ ਦਾ ਢੱਕਣ ਖੋਲ੍ਹ ਕੇ ਬੰਦ ਕਰਦਿਆਂ ਬੋਲਿਆ, ਚੱਲ ਬੇਬੇ ਚੱਲੀਏ, ਕੁਵੇਲਾ ਨਾ ਹੋ ਜਾਵੇ। ਪੁੱਤ, ਅੱਜ ਤੂੰ ਹੀ ਜਾ, ਹੁਣ ਆਪੇ ਸਾਂਭ ਸਾਰਾ, ਆਸੋ ਨੇ ਉੱਤਰ ਦਿੱਤਾ। ਮਿੱਠੇ-ਮਿੱਠੇ ਥਕੇਵੇਂ ਨਾਲ ਅਲਸਾਈ ਹੋਈ ਉਹ ਮੰਜੇ ਉੱਤੇ ਚੈਨ ਨਾਲ ਲੰਮੀ ਪੈ ਗਈ।